ਮੈਂ ਮਾਣ ਨਾਲ ਕਹਿ ਸਕਦੀ ਹਾਂ ਕਿ ਕਦੇ ਸ਼੍ਰੋਮਣੀ ਅਕਾਲੀ ਦਲ, ਤੁਹਾਡੀ ਆਪਣੀ ਖੇਤਰੀ ਪਾਰਟੀ ਦੀ ਸਰਕਾਰ ਨੇ ਕਦੇ ਤੁਹਾਨੂੰ ਧੋਖਾ ਦੇ ਕੇ, ਝੂਠ ਮਾਰ ਕੇ, ਲਾਰੇ ਲਾ ਕੇ ਕੁਰਸੀ ਤਾਈਂ ਪਹੁੰਚਣ ਵਾਸਤੇ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਤੇ ਝੂਠ ਵੀ ਨਹੀਂ ਮਾਰਿਆ। ਜੇ ਉਹ ਕਿਹਾ ਤੇ ਫਿਰ ਉਹ ਕਰਕੇ ਦਿਖਾਇਆ, ਤੇ ਜੇ ਕੀਤਾ ਤੇ ਹਰੇਕ ਵਾਸਤੇ ਕੀਤਾ। ਜਦੋਂ ਖਜ਼ਾਨਾ ਬਾਦਲ ਸਾਹਿਬ ਦੇ ਕੋਲ ਜਾਂ ਸ਼੍ਰੋਮਣੀ ਅਕਾਲੀ ਦਲ ਕੋਲ ਸੀਗਾ, ਕੋਈ ਵਰਗ ਇਹੋ ਜਿਹਾ ਨਹੀਂ ਕਿ ਉਹ ਕਹਿ ਸਕਦਾ ਕਿ ਸਾਨੂੰ ਇਸ ਖਜ਼ਾਨੇ ਤੋਂ ਕੁਝ ਨਹੀਂ ਮਿਲਿਆ। ਭਾਵੇਂ ਨੌਜਵਾਨਾਂ ਦੀ ਨੌਕਰੀਆਂ ਦੀ ਗੱਲ ਹੋਏ, ਭਾਵੇਂ ਕਿਸਾਨਾਂ ਦੀ ਗੱਲ ਹੋਏ, ਭਾਵੇਂ ਬੀਬੀਆਂ ਦੀ ਗੱਲ ਹੋਏ, ਹਰੇਕ ਨੂੰ, ਕਿਉਂਕਿ ਅਸੀਂ ਆਪਣੀ ਸਿੱਖਿਆ ਲੈਂਦੇ ਹਾਂ ਬਾਬੇ ਨਾਨਕ ਦੀ ਤੱਕੜੀ ਤੋਂ, ਜਿਹੜਾ ਤੇਰਾ ਤੇਰਾ ਕਰਕੇ ਹਰੇਕ ਦਾ ਭਲਾ ਕਰਦੀ ਸੀ। ਉਸ ਖਜ਼ਾਨੇ ਵਿੱਚੋਂ ਜੇ ਕਿਸਾਨੀ ਦੀ ਗੱਲ ਕੀਤੀ ਜਾਏ, ਅੱਜ ਮਾਣ ਨਾਲ ਕਹਿ ਸਕਦੀ ਹਾਂ, ਜੇ ਕਿਸਾਨਾਂ ਨੂੰ ਜੋ ਦਿੱਤਾ ਹੈ, ਉਹ ਬਾਪੂ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ, ਤੁਹਾਡੀ ਆਪਣੀ ਖੇਤਰੀ ਪਾਰਟੀ। ਮੋਟਰਾਂ ਦੇ ਕਨੈਕਸ਼ਨ ਵਾਸਤੇ ਅੱਜ ਤੁਸੀਂ ਲੱਖਾਂ ਖਰਚਣ ਨੂੰ ਵੀ ਜੇ ਤਿਆਰ ਹੋ, ਤੁਹਾਨੂੰ ਕੋਈ ਮੋਟਰ ਦਾ ਕਨੈਕਸ਼ਨ ਮਿਲ ਹੀ ਨਹੀਂ ਸਕਦਾ। ਇਹਨਾਂ ਦੋਵਾਂ ਪਾਰਟੀਆਂ ਨੇ, ਕਿਉਂਕਿ ਮੈਂ ਤਾਂ ਇਹਨਾਂ ਨੂੰ ਭਾਈਵਾਲ ਕਹਿੰਦੀ ਹਾਂ, ਅੱਜ ਭਾਵੇਂ ਪੰਜਾਬ 'ਚ ਲੋਕਾਂ ਦੀ ਅੱਖਾਂ 'ਚ ਘੱਟਾ ਸੁੱਟਣ, ਅਸੀਂ ਅੱਡ ਆਂ। ਜਦ ਕੇਜਰੀਵਾਲ ਤੇ ਰਾਹੁਲ ਗਾਂਧੀ ਪੂਰੇ ਹਿੰਦੁਸਤਾਨ 'ਚ ਇਕੱਠੇ ਹੋ ਗਏ ਤੇ ਇੱਥੇ ਕਿਹਨੂੰ ਗੁੰਮਰਾਹ ਕਰਦੇ ਨੇ? ਇੱਕ ਹੋਰ ਇਹਨਾਂ ਦਾ ਇੱਕ ਉਹ ਜਾਲ ਜਿਹਾ ਬੁਣਦੇ ਨੇ ਗੱਲਾਂ ਦਾ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਇਕੱਠੇ ਤਾਂ ਪਹਿਲੇ ਵੀ ਸੀਗੇ, ਪਹਿਲੇ ਇਕੱਠੇ ਹੋ ਕੇ ਨਿਸ਼ਾਨਾ ਅਕਾਲੀ ਦਲ ਨੂੰ ਭੰਡਣ ਦਾ ਸੀਗਾ, ਹੁਣ ਇਕੱਠੇ ਹੋ ਕੇ, ਹੁਣ ਇਹ ਵੀ 2022 'ਚ ਮੈਂ ਕਿਹਾ ਆਪਣੀ ਪਿੰਡਾਂ 'ਚੋਂ ਦੇਖ ਲਓ, ਵੱਧ ਵੋਟਾਂ ਕਾਂਗਰਸੀ ਨੇ ਪਾ ਕੇ ਇਹਨਾਂ ਨੂੰ ਜਿਤਾਈਆਂ ਨੇ ਆਪਣੀਆਂ, ਤਾਂ ਫਿਰ ਵੀ ਉੱਥੇ ਖੜੀਆਂ ਨੇ ਜਿੱਥੇ ਖੜੀਆਂ ਨੇ। ਸੋ ਹੁਣ ਇਹ ਡਰਾਮਾ ਇੱਥੇ ਰਚ ਰਹੇ ਨੇ, ਇਕੱਠੇ ਦੋਨੋਂ ਹੈਗੇ ਤੇ ਦੋਵਾਂ ਪਾਰਟੀਆਂ ਨੇ ਕੇਵਲ ਝੂਠ ਮਾਰਿਆ। ਅੱਜ ਨਾ ਇੱਕ ਮੋਟਰ ਦਾ ਕਨੈਕਸ਼ਨ, ਨਾ ਕੋਈ ਮੁਆਵਜ਼ਾ, ਜਿਹੜੇ ਸਾਰੇ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰਨ ਦੀ ਗੱਲ ਕਾਂਗਰਸ ਕਰਦੀ ਸੀ। ਆ ਜਿਹੜਾ ਕਹਿੰਦਾ ਸੀ ਕਿਸਾਨ ਦੇ ਉੱਤੇ ਕੋਈ ਆਪਦਾ ਆ ਜਾਊਗਾ ਝਾੜੂ ਵਾਲਾ ਮੁੱਖ ਮੰਤਰੀ ਤੇ ਜੀ ਦੁਕਰਦੌੜੀਆਂ ਹੁੰਦੀਆਂ ਰਹਿਣਗੀਆਂ, ਪਹਿਲੇ ਤੁਹਾਡੇ ਖਾਤੇ ਵਿੱਚ ਪੈਸੇ ਆਣਗੇ। ਦੱਸੋ, ਤੁਹਾਡੇ ਆਪਣੇ ਹਲਕੇ 'ਚ ਹੀ ਹੜ੍ਹਾਂ ਦੇ ਨਾਲ ਕਿੰਨੇ ਪਿੰਡ ਡੁੱਬ ਗਏ? ਬਾਕੀ ਅੱਧੇ ਪੰਜਾਬ ਦੀ ਤਾਂ ਮੈਂ ਗੱਲ ਨਹੀਂ ਕਰਦੀ, ਮਰੀ ਹੋਈ ਮੁਰਗੀ ਦਾ ਵੀ। ਆਹ 2 ਦਿਨ ਪਹਿਲੇ ਗੜੇ ਪਏ ਮੇਰੇ ਅੱਧੇ ਇਲਾਕੇ 'ਚ। ਮੁਆਵਜ਼ਾ ਤਾਂ ਕੀ ਦੇਣਾ, ਤਿੰਨ ਫਸਲਾਂ ਨਰਮਾ ਦੀ ਮਰ ਗਈਆਂ, ਦੋ ਫਸਲਾਂ 'ਚ ਗੜਿਆਂ ਦਾ ਨੁਕਸਾਨ ਹੋ ਗਿਆ ਕਣਕਾਂ ਦਾ, ਪੰਜਾਬ ਅੱਧਾ ਡੁੱਬ ਗਿਆ। ਨਾ ਕਾਂਗਰਸੀਆਂ ਨੇ ਕਿਸੇ ਦਾ ਕਰਜ਼ਾ ਮਾਫ ਕੀਤਾ ਤਾਂ ਨਾ ਉਹਨਾਂ ਦੀ ਭਾਈਵਾਲ ਇਸ ਆਮ ਆਦਮੀ ਨੇ ਦਵਾਨੀ ਜੇ ਕਿਸੇ ਦੇ ਖਾਤੇ 'ਚ ਭੇਜੀ ਹੋਈ, ਜੇ ਕਹਿ ਸਕਦੇ ਕਿ ਕਿਸਾਨ ਦੀ ਬਾਂਹ ਫੜੀ। ਤੇ ਮਾੜੇ ਉਸ ਬਾਦਲ ਸਾਹਿਬ ਨੂੰ, ਉਸ ਪਾਰਟੀ ਨੂੰ ਕਹਿੰਦੇ ਜਿਹੜਾ ਪਹਿਲੀ ਵਾਰੀ ਚਿੱਟੇ ਮੱਛਰ ਦੇ ਨਾਲ ਨਰਮੇ ਦਾ ਨੁਕਸਾਨ ਹੋਇਆ ਸੀ, ਯਾਦ ਕਰੋ, ਬਾਦਲ ਸਾਹਿਬ ਨੇ 800 ਕਰੋੜ ਨਰਮੇ ਦੇ ਕਿਸਾਨਾਂ ਦੇ ਖਾਤੇ 'ਚ 2 ਮਹੀਨੇ ਦੇ ਅੰਦਰ।
3 ਕਰੋੜ ਦੇ ਨੇੜੇ ਤੇੜੇ ਇਸ ਪਿੰਡ ਚ ਆਇਆ।
3 ਕਰੋੜ ਕੱਲੇ ਤੁਹਾਡੇ ਪਿੰਡ 'ਚ ਦਿਲਰਾਜ ਜੀ ਦੱਸਦੇ ਨੇ ਨਰਮੇ ਦਾ ਨੁਕਸਾਨ ਦਾ ਆਇਆ ਸੀ ਕਿ ਨਹੀਂ ਆਇਆ ਸੀਗਾ? ਤੇ ਪਹਿਲੀ ਵਾਰੀ ਹਿੰਦੁਸਤਾਨ ਦੇ ਇਤਿਹਾਸ 'ਚ ਜਿਹੜੇ ਮਜ਼ਦੂਰਾਂ ਦੀ ਮਜ਼ਦੂਰੀ ਮਾਰੀ ਗਈ ਸੀ, ਉਹਨਾਂ ਨੂੰ ਵੀ, ਮਜ਼ਦੂਰਾਂ ਨੂੰ ਵੀ ਉਹਨਾਂ ਨੇ 8 ਕਰੋੜ ਰੁਪਏ ਉਹਨਾਂ ਨੂੰ ਵੀ ਵੰਡ ਕੇ ਦਿੱਤੇ ਵੀ ਤੁਹਾਡੀ ਆਮਦਨ ਮਾਰੀ ਗਈ ਹੈ। ਤੇ ਇਹ ਉਹਨਾਂ ਨੂੰ ਤਾਂ ਭੰਡ ਦਿੱਤਾ ਤੇ ਆਪ ਇਹਨਾਂ ਨੇ ਕੀ ਦਿੱਤਾ? ਹਰ ਪੱਖੋਂ ਝੂਠ ਮਾਰਦੇ ਨੇ। ਤੇ ਮੈਨੂੰ ਦੱਸ ਦਿਓ, ਇਹ ਘਰ ਘਰ ਨੌਕਰੀ ਦੇਣ ਦਾ ਕਾਂਗਰਸ ਗੱਲ ਕਰਦੀ ਸੀ, ਕੋਈ ਜਵਾਕ ਹੈਗਾ ਤੁਹਾਡੇ ਪਿੰਡ 'ਚ ਜਿਹਨੂੰ 5 ਸਾਲ 'ਚ ਇੱਕ ਵੀ ਕੋਈ ਨੌਕਰੀ ਮਿਲੀ ਹੋਈ?
ਇੱਕ ਨੌਕਰੀ ਨਹੀਂ 5 ਸਾਲ 'ਚ, ਇੱਕ ਦੋ ਚੈਤਿਆਂ 'ਚ ਜ਼ਰੂਰ ਉਹ ਬਿੱਟੂ ਦੇ ਰਿਸ਼ਤੇਦਾਰ ਤੇ ਫਲਾਂ ਦੇ ਰਿਸ਼ਤੇਦਾਰ, ਆਪ ਦੇ ਰਿਸ਼ਤੇਦਾਰਾਂ ਨੂੰ ਦੋ ਚਾਰ ਦੇਤੀਆਂ, ਲੇਕਿਨ ਆਮ ਜਨਤਾ ਨੂੰ ਜਿਨ੍ਹਾਂ ਤੋਂ ਫਾਰਮ ਭਰਵਾਏ ਸੀ, ਉਹਨਾਂ ਦੇ ਜਵਾਕਾਂ ਵਾਸਤੇ ਕੁਝ ਵੀ ਨਹੀਂ। ਤੇ ਆ ਉਹਨਾਂ ਦੀ ਭਾਈਵਾਲ ਝਾੜੂ ਪਾਰਟੀ, ਜਿਹੜਾ ਕਹਿੰਦਾ ਸੀ ਕੋਈ ਧਰਨੇ 'ਚ ਨਹੀਂ ਬੈਠੂਗਾ, ਸਾਰੇ ਪੱਕੇ ਕੀਤੇ ਜਾਣਗੇ, ਕੋਈ ਬੱਚਾ ਵਿਦੇਸ਼ ਨਹੀਂ ਜਾਊਗਾ, ਵਿਦੇਸ਼ੋਂ ਇੱਥੇ ਆ ਕੇ ਕੰਮ ਕਰਨਗੇ। ਆ ਕੱਚੇ ਪੱਕੇ ਮੰਗਦੇ ਆ, ਡਾਂਗਾਂ ਨਾਲ ਕੁੱਟਦੇ ਨੇ ਤੇ ਵਿਦੇਸ਼ ਤੋਂ ਬਾਹਰੋਂ
ਉਹ ਫਿਰ ਧਰਨੇ ਤੇ ਨਹੀਂ ਬਹਿਣ ਦਿੰਦੇ ਨਾ।
ਤੇ ਬਾਹਰੋਂ ਤਾਂ ਕੀ ਆਣਾ, ਕੋਈ ਬੱਚਾ ਹੈਗਾ ਜਿਹੜਾ ਇੱਥੇ ਰਹਿ ਕੇ ਰਾਜ਼ੀ ਹੈ? ਮਾਪਿਆਂ ਦੀ ਜ਼ਮੀਨਾਂ ਵੇਚ-ਵੇਚ ਕੇ ਵਿਦੇਸ਼ਾਂ ਵੱਲ ਭੱਜ ਕੇ ਭਵਿੱਖ ਹੀ ਨਹੀਂ ਕੋਈ ਇੱਥੇ ਨਜ਼ਰ ਆਉਂਦਾ। ਇਹ ਹਾਲਾਤ ਪੈਦਾ ਕਰ ਦਿੱਤੇ ਨੇ। ਤੇ ਵੇ ਸਹੂਲਤਾਂ ਦੀ ਜੇ ਗੱਲ ਕਰੀਏ ਤੇ 2500 ਪੈਨਸ਼ਨ ਦੇਣ ਦੀ ਗੱਲ ਤੇ ਪਹਿਲੇ ਕਾਂਗਰਸ ਕਰਦੀ ਸੀ, 5 ਸਾਲ ਕੱਢਤੇ। ਹੁਣ ਇਹਨਾਂ ਨੇ 2500 ਦੀ ਗੱਲ, ਕਿਹੜੀ ਬਜ਼ੁਰਗ ਨੂੰ ਪੈਨਸ਼ਨ 2500 ਮਿਲੀ ਹੈ? ਤੇ ਬੀਬੀਆਂ ਤੋਂ ਤਾਂ ਫਿਰ ਫਾਰਮ ਭਰਾਏ ਸੀ ਭਗਵੰਤ ਮਾਨ ਨੇ, ਹਜ਼ਾਰ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਆਉਣਗੇ। 2 ਸਾਲ ਹੋ ਗਏ, 24,000 ਬੀਬੀ ਜੀ ਦੇ ਤਾਂ ਆ ਗਏ ਹੋਣਗੇ ਮੈਨੂੰ ਲੱਗਦਾ। 2500 ਪੈਨਸ਼ਨ ਨਹੀਂ ਆਈ?
ਆਪਦੇ ਚਾਚਾ ਮੇਰਾ ਮਰ ਗਿਆ, ਮੈਨੂੰ ਤਾਂ ਉਹੀ ਬਹੁਤ ਧੋਖੇ ਦਿੰਦੇ ਨੇ, ਮੈਨੂੰ ਲੋੜ ਨਹੀਂ ਹੋਣੀ।
ਨਾ, 24,000 ਆਨੇ ਸੀ, 24,000 ਤੱਕ ਹੀ ਦਵਾਨੀ ਕਿਸੇ ਦੇ ਬੀਬੀ ਦੇ ਖਾਤੇ ਵੀ ਧੋਖੇਬਾਜ਼ ਨੇ ਦੋਨੋਂ। ਕੱਲ੍ਹ ਇਹ ਦੋਨਾਂ ਨੇ ਇਕੱਠੇ ਹੋ ਕੇ ਭੰਡੀ ਪ੍ਰਚਾਰ ਅਕਾਲੀ ਦਲ ਦੇ ਖਿਲਾਫ, ਕਿਉਂਕਿ ਕੰਮਾਂ ਦੀ ਤਾਂ ਬਰਾਬਰੀ ਕਰ ਨਹੀਂ ਸਕਦੇ।